ਔਰੰਗਜ਼ੇਬ ਨੇ ਇਹ ਬਚਨ ਕੀਤਾ ਸੀ ਸਤਿਗੁਰਾਂ ਅੱਗੇ, ਮੈਂ ਤਿਲਕ ਲਾਉਂਦੇ ਨਹੀਂ, ਜੰਜੂ ਪਹਿਨਦੇ ਨਹੀਂ, ਤੇ ਫੇਰ ਇਸ ਤਰ੍ਹਾਂ ਆਪ ਆਪਾ ਕਿਉਂ ਗਵਾਉਣ ਚੱਲੇ ਹੋ, ਕੁਰਬਾਨ ਕਿਉਂ ਹੋਣ ਚੱਲੇ ਹੋ, ਸ਼ਹਾਦਤ ਕਿਉਂ ਦੇਣ ਚੱਲੇ ਹੋ, ਜਿਸ ਧਰਮ ਦੀ ਰਹੁ ਰੀਤਾਂ ਨੂੰ ਆਪ ਮੰਨਦੇ ਨਹੀਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਆਖਿਆ ਸੋ ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਤਿਆਗਮਲ ਰੱਖਿਆ ਸੀ ਬਚਪਨ 'ਚ, ਜੇ ਲੋੜ ਪਈ ਧਰਮ ਨੂੰ, ਹਿੰਦ ਨੂੰ ਬਚਾਉਣ ਦੀ, ਤਿਲਕ ਤੇ ਜੰਜੂ ਨੂੰ ਬਚਾਉਣ ਦੀ, ਧਰਮ ਦੀ ਆਜ਼ਾਦੀ ਨੂੰ ਬਚਾਉਣ ਲਈ ਆਪਾ ਤਿਆਗ ਕਰਾਂਗਾ। ਨਾ ਕੋ ਦੁਸ਼ਮਣ ਦੋਖੀਆ, ਨਾ ਹੀ ਕੋ ਬੰਦਾ। ਗੁਰੂ ਨਾਨਕ ਦੇ ਘਰ ਕੋਈ ਦੁਸ਼ਮਣ ਨਹੀਂ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ।
ਅਹਿਸਾਸ ਉਸ ਵੇਲੇ ਦਾ ਜਿਵੇਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਉਣਾ ਕਰਦੇ ਨੇ, ਉਸੇ ਤਰ੍ਹਾਂ ਫੁੱਲਾਂ ਵਾਲੀ ਟੋਕਰੀ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇਸੇ ਤਰ੍ਹਾਂ ਹੀ ਲੈ ਕੇ ਆਉਣਾ ਕਰਦੇ ਨੇ। ਤਾਂ ਉਵੇਂ ਹੀ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅਸਥਾਨ ਸ਼ੀਸ਼ਗੰਜ ਸਾਹਿਬ ਫੁੱਲਾਂ ਵਾਲੀ ਟੋਕਰੀ ਰੱਖੀ ਜਾਏਗੀ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਉਸ ਸਥਾਨ ਤੇ ਉਹ ਫੁੱਲਾਂ ਵਾਲੀ ਟੋਕਰੀ ਸੁਭਾਇਮਾਨ ਕਰ ਦਿੱਤੀ ਗਈ ਤੇ ਜਿੱਥੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਪਹੁੰਚੇ ਸਨ। ਸ਼ੀਸ਼ਗੰਜ ਸਾਹਿਬ ਗੁਰਦੁਆਰਾ ਅੰਬਾਲਾ ਵਿਖੇ ਸ਼ੀਸ਼ ਮਾਰਗ ਯਾਤਰਾ ਪਹੁੰਚੀ ਹੈ। ਬਾਬਾ ਮਨਜੀਤ ਸਿੰਘ ਜੀ ਜੀਰਕਪੁਰ ਵਾਲੇ ਫੁੱਲਾਂ ਵਾਲੀ ਟੋਕਰੀ ਨੂੰ ਉਸ ਸਥਾਨ ਤੇ ਸੁਭਾਇਮਾਨ ਕਰ ਦਿੱਤਾ ਜਿੱਥੇ ਸੰਗਤ ਦਰਸ਼ਨ ਕਰ ਸਕੇ, ਦੀਦਾਰੇ ਕਰ ਸਕੇ। ਔਰ ਤੁਸੀਂ ਦੇਖ ਸਕਦੇ ਹੋ ਸੰਗਤ ਦਰਸ਼ਨ ਕਰ ਰਹੀ ਹੈ। ਇਹ ਉਹੀ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਭਾਈ ਜੈਤਾ ਜੀ ਨੇ ਸੁਭਾਇਮਾਨ ਕੀਤਾ ਸੀ। ਸੀਸ ਲੈ ਕਰਕੇ ਇਸ ਸਥਾਨ ਤੇ ਪਹੁੰਚੇ ਸੀ। ਇਹ ਉਹ ਪੁਰਾਤਨ ਤਸਵੀਰ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਸਾਧਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਤਿਲਕ ਤੇ ਜੰਜੂ ਦੇ ਰਾਖੇ, ਧਰਮ ਦੇ ਝੰਡਾ ਬਰਦਾਰ, ਧਰਮ ਦੀ ਆਜ਼ਾਦੀ ਲਈ, ਮਨੁੱਖੀ ਕਦਰਾਂ ਕੀਮਤਾਂ ਦੀ ਆਜ਼ਾਦੀ ਲਈ ਸਤਿਗੁਰਾਂ ਨੇ ਦਿੱਲੀ ਦੇ ਚਾਂਦਨੀ ਚੌਂਕ 'ਚ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਸ਼ਹਾਦਤ ਦਿੱਤੀ ਹੈ। ਆਪ ਜੀ ਦੇ ਸਨਮੁਖ ਆਪ ਜੀ ਦੇ ਪਰਮ ਪਿਆਰੇ ਤਿੰਨ ਗੁਰੂ ਕੇ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ। ਉਸ ਪਾਵਨ ਪਵਿੱਤਰ ਧਰਤੀ ਜਿਹਦਾ ਕਣ ਕਣ ਸ਼ਹੀਦਾਂ ਦੇ ਖੂਨ ਦੇ ਨਾਲ ਭਿੱਜਿਆ, ਉਸ ਧਰਤੀ ਨੂੰ ਨਮਨ ਕਰਦਿਆਂ ਉਸ ਧਰਤੀ ਤੋਂ ਕੱਲ੍ਹ ਅੰਮ੍ਰਿਤ ਵੇਲੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ ਵਿਸ਼ਾਲ ਨਗਰ ਕੀਰਤਨ ਸੀਸ ਮਾਰਗ ਯਾਤਰਾ ਦੇ ਰੂਪ 'ਚ ਚੌਦਵਾਂ ਨਗਰ ਕੀਰਤਨ ਸੀਸ ਮਾਰਗ ਯਾਤਰਾ ਸਤਿਗੁਰਾਂ ਦੇ ਪਾਵਨ ਸਥਾਨ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਤੋਂ ਪੜਾਓ ਦਰ ਪੜਾਓ ਕਰਦਿਆਂ ਉਹਨਾਂ ਪਾਵਨ ਗੁਰਧਾਮਾਂ ਗੁਰਸਥਾਨਾਂ ਤੇ ਹਾਜ਼ਰੀ ਭਰਦਿਆਂ ਜਿੱਥੇ ਜਿੱਥੇ ਭਾਈ ਜੈਤਾ ਜੀ ਗੁਰਦੇਵ ਪਿਤਾ ਦਾ ਨੌਵੇਂ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਪਹੁੰਚੇ ਵਾ ਵਿਸ਼ਰਾਮ ਕੀਤਾ, ਉਹਨਾਂ ਸਥਾਨਾਂ ਤੇ ਹਾਜ਼ਰੀ ਭਰੀ ਜਾਂਦੀ ਹੈ, ਬਾਣੀ ਪੜ੍ਹੀ ਜਾਂਦੀ ਹੈ। ਨਤਮਸਤਕ ਹੋ ਕੇ ਸੰਗਤਾਂ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਤੇ ਜੋਦੜੀਆਂ ਕਰਦਿਆਂ ਪੜਾਓ ਦਰ ਪੜਾਓ ਕਰਦਿਆਂ ਅੱਜ ਦੂਜੇ ਦਿਨ ਗੁਰਦੁਆਰਾ ਸੀਸਗੰਜ ਸਾਹਿਬ ਅੰਬਾਲੇ ਦੀ ਧਰਤੀ ਤੇ ਪਹੁੰਚੇ ਆ। ਰਾਤਰੀ ਦੇ ਵਿਸ਼ਰਾਮ ਪਿਛਲੇ ਪੜਾਓ ਤੇ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਵਿਖੇ ਹੋਣਾ ਹੋਏ ਸਨ। ਅੱਜ ਦਾ ਦੂਸਰਾ ਦਿਨ ਹੈ ਸੀਸ ਮਾਰਗ ਯਾਤਰਾ ਦਾ। ਇੱਥੋਂ ਅੰਬਾਲੇ ਤੋਂ ਚੱਲ ਕਰਕੇ ਪੜਾਓ ਦਰ ਪੜਾਓ ਕਰਦਿਆਂ ਹੁਣ ਪੰਜਾਬ ਪ੍ਰਵੇਸ਼ ਹੋਵੇਗਾ। ਪੰਜਾਬ ਪ੍ਰਵੇਸ਼ ਤੋਂ ਬਾਅਦ ਲਾਲੜੂ ਆਦਿ ਨਗਰਾਂ ਤੋਂ ਹੁੰਦੇ ਹੋਏ, ਬਨੂੜ ਆਦਿ ਨਗਰਾਂ ਤੋਂ, ਛੱਤ ਆਦਿ ਨਗਰਾਂ ਤੋਂ ਹੁੰਦੇ ਹੋਏ, ਵੀਆਈਪੀ ਰੋਡ ਜੀਰਕਪੁਰ ਤੋਂ ਹੁੰਦੇ ਹੋਏ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਜੀ ਵਿਖੇ ਸ਼ਾਮ ਦੇ ਰਾਤਰੀ ਦੇ ਵਿਸ਼ਰਾਮ ਹੋਣੇ ਆ। ਅੱਜ ਸਤਿਗੁਰਾਂ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਜੀਰਕਪੁਰ ਵਿਖੇ ਕੀਰਤਨ ਦਰਬਾਰ ਵੀ ਸਜਣੇ ਆ ਛੇ ਤੋਂ ਨੌ ਵਜੇ ਤੱਕ। ਸੋ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਦਾਸ ਦੀ ਆਵਾਜ਼ ਪਹੁੰਚੇ, ਜੋ ਮੇਰੇ ਸਤਿਕਾਰਯੋਗ ਚੈਨਲਾਂ ਵਾਲੇ ਵੀਰ ਹੈ, ਗੁਰਕਿਰਪਾ ਟੀਵੀ ਵਾਲੇ ਹੈ ਤੇ ਹੋਰ ਮੇਰੇ ਬੱਚੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਸੁਨੇਹਾ ਸਾਰੇ ਸੰਸਾਰ ਤੱਕ ਪਹੁੰਚਾ ਰਹੇ ਹੈ। ਸੀਸ ਮਾਰਗ ਯਾਤਰਾ ਵਿੱਚ ਸ਼ਮੂਲੀਅਤ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰ ਉਪਕਾਰਾਂ ਨੂੰ ਆਪਾਂ ਯਾਦ ਕਰੀਏ। ਐਡਾ ਵੱਡਾ ਤਿਆਗ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਭਾਈ ਜੈਤਾ ਜੀ ਦੀ ਮਹਾਨ ਕਠਨ ਸੇਵਾ ਸੇਵਕ ਕਉ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਆਪ ਜੀ ਦੀ ਮਹਾਨ ਸੇਵਾ, ਸੂਰਵੀਰ ਬਚਨ ਕੇ ਬਲੀ, ਜੋ ਬਚਨ ਦਿੱਤਾ ਸੀ ਸਤਿਗੁਰਾਂ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਬਚਾਉਣ ਦਾ, ਉਸ ਤੇ ਖਰੇ ਉਤਰੇ। ਰੰਗਰੇਟੇ ਗੁਰੂ ਕੇ ਬੇਟੇ ਦੀ ਪਦਵੀ ਨੂੰ ਪ੍ਰਾਪਤ ਹੋਏ। ਸ੍ਰੀ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਗਲਵੱਕੜੀ 'ਚ ਲਿਆ। ਆਪ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਤਿੰਨ ਸੌ ਪੰਜਾਹ ਸਾਲਾ ਸਤਿਗੁਰਾਂ ਦਾ, ਨੌਵੇਂ ਗੁਰਦੇਵ ਦਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀਆਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਜੋ ਅੱਜ ਤੋਂ ਆਰੰਭ ਹੋ ਗਿਆ ਹੈ ਅਗਲੇ ਸਾਲ ਲਈ। ਸਾਰਾ ਸਾਲ ਆਪਾਂ ਕਮਰ ਕਾਸੇ ਕਰਕੇ ਸਤਿਗੁਰਾਂ ਦਾ ਸੁਨੇਹਾ, ਸ਼ਹਾਦਤ ਦਾ ਸੁਨੇਹਾ ਹੈ ਜੋ ਜੋ ਦੂਜਿਆਂ ਲਈ, ਦੂਜਿਆਂ ਦੇ ਧਰਮ ਨੂੰ ਔਰੰਗਜ਼ੇਬ ਨੇ ਇਹ ਬਚਨ ਕੀਤਾ ਸੀ ਸਤਿਗੁਰਾਂ ਅੱਗੇ, ਮੈਂ ਤਿਲਕ ਲਾਉਂਦੇ ਨਹੀਂ, ਜੰਜੂ ਪਹਿਨਦੇ ਨਹੀਂ, ਤੇ ਫੇਰ ਇਸ ਤਰ੍ਹਾਂ ਆਪ ਆਪਾ ਕਿਉਂ ਗਵਾਉਣ ਚੱਲੇ ਹੋ, ਕੁਰਬਾਨ ਕਿਉਂ ਹੋਣ ਚੱਲੇ ਹੋ, ਸ਼ਹਾਦਤ ਕਿਉਂ ਦੇਣ ਚੱਲੇ ਹੋ, ਜਿਸ ਧਰਮ ਦੀ ਰਹੁ ਰੀਤਾਂ ਨੂੰ ਆਪ ਮੰਨਦੇ ਨਹੀਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਆਖਿਆ ਸੋ ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਤਿਆਗਮਲ ਰੱਖਿਆ ਸੀ ਬਚਪਨ 'ਚ, ਜੇ ਲੋੜ ਪਈ ਧਰਮ ਨੂੰ, ਹਿੰਦ ਨੂੰ ਬਚਾਉਣ ਦੀ, ਤਿਲਕ ਤੇ ਜੰਜੂ ਨੂੰ ਬਚਾਉਣ ਦੀ, ਧਰਮ ਦੀ ਆਜ਼ਾਦੀ ਨੂੰ ਬਚਾਉਣ ਲਈ ਆਪਾ ਤਿਆਗ ਕਰਾਂਗਾ। ਨਾ ਕੋ ਦੁਸ਼ਮਣ ਦੋਖੀਆ, ਨਾ ਹੀ ਕੋ ਮੰਦਾ। ਗੁਰੂ ਨਾਨਕ ਦੇ ਘਰ ਕੋਈ ਦੁਸ਼ਮਣ ਨਹੀਂ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ। ਧਰਮ ਮੰਨਣ ਦਾ ਸਭ ਨੂੰ ਮਨੁੱਖੀ ਅਧਿਕਾਰ ਹੈ ਇਹ ਸਾਡਾ, ਇਹ ਜਨਮ ਸਿੱਧ ਅਧਿਕਾਰ ਹੈ, ਸਾਡੇ ਹੱਕ ਹੈ। ਇਹ ਹੱਕ ਔਰੰਗਜ਼ੇਬ ਤੁਸੀਂ ਖੋਹ ਰਹੇ ਹੋ, ਅਸੀਂ ਜ਼ੁਲਮ ਤੇ ਜ਼ਬਰ ਹੋਣ ਨਹੀਂ ਦੇਣਾ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸੇ ਬਚਨ ਤੇ ਮੋਹਰ ਲਾਈ, ਜਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਅਸੀਂ ਇਸੇ ਕੰਮ ਲਈ ਆਏ ਹਾਂ, ਧਰਮ ਨੂੰ ਬਚਾਉਣ ਲਈ ਆਏ ਹਾਂ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਐਡਾ ਵੱਡਾ ਸਾਡੇ ਤੇ ਪਰਉਪਕਾਰ ਕੀਤਾ, ਅਸੀਂ ਪਰਉਪਕਾਰਾਂ ਨੂੰ ਭੁੱਲੀਏ ਨਾ, ਅਕਿਰਤ ਘਣ ਨਾ ਹੋਈਏ, ਗੁਰਦੇਵ ਦਾ ਸ਼ੁਕਰਾਨਾ ਕਰੀਏ। ਆਪ ਜੀਆਂ ਦੇ ਅੱਜ ਸ਼ਹੀਦੀ ਦਿਹਾੜਿਆਂ ਤੇ ਜੋ ਦਿੱਲੀ ਦੀਆਂ ਸੰਗਤਾਂ ਨੇ ਕੱਲ੍ਹ ਅੰਮ੍ਰਿਤ ਵੇਲੇ ਨਮ ਅੱਖਾਂ ਦੇ ਨਾਲ ਵਧਾਈ ਦਿੱਤੀ ਹੈ, ਚਾਂਦਨੀ ਚੌਂਕ ਵਿੱਚ ਉਹ ਸਾਰਾ ਜੋ ਉਸ ਵੇਲੇ ਦਾ ਦ੍ਰਿਸ਼ ਹੈ ਉਹ ਵੇਖ ਕੇ ਆਏ ਹੈ। ਆਪ ਸਤਿਗੁਰੂ ਕਿਰਪਾ ਕਰਨ, ਬਲ ਬੁੱਧ ਤੇ ਉਤਸ਼ਾਹ ਬਖਸ਼ਣ ਸਭ ਗੁਰੂ ਪੰਥ ਖਾਲਸਾ ਨੂੰ, ਸਗਲ ਸੰਸਾਰ ਦੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ। ਇਹ ਜੋ ਤਿੰਨ ਸੌ ਪੰਜਾਹ ਸਾਲਾ ਸਤਿਗੁਰਾਂ ਦਾ ਮਨਾਉਣਾ ਹੈ, ਅਸੀਂ ਵੱਧ ਚੜ੍ਹ ਕੇ ਬਹੁਤ ਹੀ ਬੈਰਾਗਮਈ, ਸ਼ਾਂਤਮਈ, ਵਿਸਮਾਦਮਈ ਤਰੀਕੇ ਨਾਲ ਇਹ ਦਿਨ ਮਨਾਈਏ। ਮਠਿਆਈਆਂ ਤੋਂ ਗੁਰੇਜ਼ ਕਰੀਏ, ਪਟਾਕੇ ਚਲਾਉਣ ਤੋਂ ਗੁਰੇਜ਼ ਕਰੀਏ, ਨਾਅਰੇਬਾਜ਼ੀਆਂ, ਹੁੱਲੜਬਾਜ਼ੀਆਂ ਤੋਂ ਗੁਰੇਜ਼ ਕਰੀਏ। ਸਤਿਗੁਰਾਂ ਦੇ ਚਰਨਾਂ 'ਚ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੀ, ਕੇਵਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਨਗਰ ਕੀਰਤਨ ਵਿੱਚ ਹਾਜ਼ਰੀ ਭਰੀਏ। ਇੰਨੀਆਂ ਕੁ ਬੇਨਤੀਆਂ। ਇਹਦੇ ਨਾਲ ਹੀ ਸਾਰੇ ਚੈਨਲ ਵਾਲੇ ਵੀਰ ਸਭ ਦਾ ਹੀ ਦਾਸ ਬਹੁਤ ਬਹੁਤ ਅਤੀ ਸ਼ੁਕਰਗੁਜ਼ਾਰ ਹੈ ਜੋ ਗੁਰੂ ਕਾ ਸੁਨੇਹਾ ਸਾਰੇ ਸੰਸਾਰ ਤੱਕ ਪਹੁੰਚਾ ਰਹੇ ਹੋ। ਇਸ ਵੇਲੇ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਅੰਬਾਲੇ ਦੀ ਧਰਤੀ ਤੇ ਸਤਿਗੁਰਾਂ ਦੇ ਪਾਵਨ ਸੀਸ ਸਥਾਨ ਤੇ ਖਲੋਤੇ ਹਾਂ। ਆਪ ਸਾਰੀਆਂ ਸੰਗਤਾਂ ਦੀ ਵੀ ਮੇਰੀ ਮਨ ਦੀ ਤਮੰਨਾ ਹੈ ਜੋ ਸੰਗਤਾਂ ਟੀਵੀ ਚੈਨਲਾਂ ਰਾਹੀਂ ਜਾਂ ਹੋਰ ਮਾਧਿਅਮ ਰਾਹੀਂ ਦਰਸ਼ਨ ਮੇਲੇ ਕਰ ਰਹੀਆਂ, ਆਪ ਸਭ ਦੀ ਵੀ ਹਾਜ਼ਰੀ, ਸ਼ਹੀਦੀ ਜੋੜ ਮੇਲ ਦੀ ਹਾਜ਼ਰੀ ਗੁਰਦੁਆਰਾ ਸੀਸਗੰਜ ਸਾਹਿਬ ਅੰਬਾਲੇ ਦੀ ਧਰਤੀ ਤੇ ਪ੍ਰਵਾਨ ਹੋਵੇ। ਆਪ ਜੀ ਦੀ ਹਾਜ਼ਰੀ ਵੀ ਮਨ ਕਰਕੇ ਹਾਜ਼ਰੀ ਦਰ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।